ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਛੇ ਤੋਂ ਲੈ ਕੇ ਦਸ ਅਗਸਤ ਤੱਕ ਦੇ ਮੌਸਮ ਦੀ, ਯਾਨੀ ਕਿ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਤੁਹਾਨੂੰ ਲਾਈਵ ਅਪਡੇਟ ਲੈ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਆਉਂਦੇ ਦਿਨਾਂ ਦੇ ਮੌਸਮ ਦੀ। ਜੇਕਰ ਗੱਲ ਇਸ ਵੇਲੇ ਦੇ ਮੌਸਮ ਦੀ ਕਰਦੇ ਹਾਂ ਪੰਜਾਬ ਦੀ, ਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਬਣੀ ਹੋਈ ਹੈ ਤੇ ਆਉਂਦੇ ਘੰਟਿਆਂ ਦੇ ਵਿੱਚ ਕਿਤੇ ਟੁੱਟਵੇਂ ਛਰਾਟੇ ਜਿਹੇ ਲੱਗ ਸਕਦੇ ਨੇ ਕੁਝ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣ ਦੀ ਉਮੀਦ ਹੈ, ਕਿਉਂਕਿ ਜਿਹੜੀ ਮੌਨਸੂਨ ਦੀ ਟਰਫ ਹੈ ਉਹ ਇਸ ਵੇਲੇ ਪਹਾੜਾਂ ਦੇ ਨਾਲ ਲੱਗੀ ਹੋਈ ਹੈ, ਜਿਹਦੇ ਸਦਕਾ ਅੱਜ ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਬਹੁਤ ਭਾਰੀ ਮੀਂਹ ਜਿਹੜੇ ਵੇਖਣ ਨੂੰ ਮਿਲੇ ਆ। ਬੀਤੇ ਚੌਵੀ ਛੱਤੀ ਘੰਟਿਆਂ ਤੋਂ ਇੱਥੇ ਲਗਾਤਾਰ ਤਾਬੜਤੋੜ ਮੀਂਹ ਜਿਹੜੇ ਆ ਵੇਖਣ ਨੂੰ ਮਿਲ ਰਹੇ ਨੇ, ਜਿਹਦੇ ਸਦਕਾ ਅੱਜ ਹਿਮਾਚਲ ਉੱਤਰਾਖੰਡ ਦੇ ਕੁਝ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ। ਇਸ ਤੋਂ ਇਲਾਵਾ ਅਗਲੇ ਜੇਕਰ ਚਾਰ ਦਿਨਾਂ ਦੀ ਗੱਲ ਕਰਦੇ ਹਾਂ ਜੀ, ਯਾਨੀ ਕਿ ਅੱਠ, ਨੌ, ਦਸ ਤਰੀਕ ਤੱਕ ਦੀ, ਤੇ ਆਉਂਦੇ ਚਾਰ ਦਿਨਾਂ ਦੇ ਵਿੱਚ ਮੀਂਹ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ, ਕਿਉਂਕਿ ਮੌਨਸੂਨ ਟਰਫ ਪਹਾੜਾਂ ਦੇ ਨਾਲ ਲੱਗੇ ਹੋਈ ਆ। ਪਹਾੜਾਂ ਦੇ ਵਿੱਚ ਜ਼ਬਰਦਸਤ ਮੀਂਹ ਵੇਖਣ ਨੂੰ ਮਿਲਣਗੇ, ਪਲੱਸ ਇੱਕ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ, ਗਰਾਊਂਡ ਲੈਵਲ 'ਤੇ ਇਹਦੀ ਮੌਜੂਦਗੀ ਹੈ, ਜਿਹਦੇ ਨਾਲ ਪਹਾੜਾਂ ਦੇ ਵਿੱਚ ਜ਼ਬਰਦਸਤ ਮੀਂਹ ਔਰ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਰੇਂਜ ਖੇਤਰ ਆਉਂਦੇ ਆ ਪੰਜਾਬ ਦੇ, ਹਰਿਆਣੇ ਦੇ ਅਤੇ ਯੂਪੀ ਦੇ ਪੱਛਮੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਲੱਗਦੇ ਰਹਿਣਗੇ। ਜੇਕਰ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਦੱਸੀਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਰਹੇਗੀ ਆਉਂਦੇ ਚਾਰ ਪੰਜ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇੱਥੇ ਵੀ ਹਲਕੇ ਟੁੱਟਵੇਂ ਮੀਂਹ ਪਹੁੰਚ ਸਕਦੇ ਨੇ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਆਪਾਂ ਮੌਸਮ ਵਿਭਾਗ ਦੀ ਰਿਪੋਰਟ ਦੇਖਦੇ ਹਾਂ ਜੀ, ਉਹਦੇ ਵਿੱਚ ਵੀ ਇਹੀ ਮੌਸਮ ਵਿਭਾਗ ਨੇ ਆਖਿਆ ਕਿ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਸੋ ਇਹ ਜ਼ਿਲ੍ਹੇ ਮੁੱਖ ਰੂਪ ਨਾਲ ਕਵਰ ਹੋ ਸਕਦੇ ਨੇ, ਜਿੱਥੇ ਮੌਨਸੂਨ ਦੇ ਔਰ ਪੱਛਮੀ ਸਿਸਟਮ ਦੇ ਸਦਕਾ ਇਹਨਾਂ ਖੇਤਰਾਂ ਦੇ ਵਿੱਚ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਮੀਂਹ ਹਾਲੇ ਵਰਣਗੇ, ਕਿਉਂਕਿ ਅੱਜ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲੇ, ਖਾਸ ਕਰ ਲੁਧਿਆਣਾ, ਲੁਧਿਆਣਾ ਦੇ ਆਲੇ ਦੁਆਲੇ ਦੇ ਖੇਤਰ, ਸਮਰਾਲਾ ਹੋ ਗਿਆ, ਦੋਰਾਹਾ ਹੋ ਗਿਆ, ਕੁਹਾੜਾ ਹੋ ਗਿਆ, ਮਾਛੀਵਾੜਾ ਹੋ ਗਿਆ, ਇੱਥੇ ਜ਼ਬਰਦਸਤ ਮੀਂਹ ਵੇਖਣ ਨੂੰ ਮਿਲੇ। ਇਸ ਤੋਂ ਇਲਾਵਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ, ਪਟਿਆਲੇ ਦੇ ਕੁਝ ਖੇਤਰ, ਡੇਰਾਬੱਸੀ, ਮੋਹਾਲੀ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲੇ ਆ। ਜੇਕਰ ਆਪਾਂ ਤੁਹਾਨੂੰ ਸਿੱਧਾ ਅੰਕੜਿਆਂ 'ਤੇ ਲੈ ਕੇ ਚੱਲੀਏ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਵੈਰੀ ਹੈਵੀ ਰੇਨ ਦੇ ਅੱਜ ਅਲਰਟ ਸੀ ਪੰਜ ਅਗਸਤ ਨੂੰ, ਕੱਲ੍ਹ ਵੀ ਅਲਰਟ ਮੌਸਮ ਵਿਭਾਗ ਜਾਰੀ ਕਰ ਸਕਦਾ। ਸੋ ਆਉਂਦੇ ਜਿਹੜੇ ਦਸ, ਗਿਆਰਾਂ, ਬਾਰਾਂ ਇਹਨਾਂ ਦਿਨਾਂ ਦੇ ਵਿੱਚ ਹੈਵੀ ਰੇਨ ਦੇ ਅਲਰਟ ਨੇ। ਹਾਲਾਂਕਿ ਅਪਡੇਟ ਜਿਹੜੀ ਹੈ ਰੋਜ਼ਾਨਾ ਤੌਰ 'ਤੇ ਅਪਡੇਟ ਹੁੰਦੀ ਹੁੰਦੀ ਹੈ ਮੌਸਮ ਵਿਭਾਗ ਵੱਲੋਂ, ਇਸ ਲਈ ਕੱਲ੍ਹ ਵੀ ਇਹ ਅਲਰਟ ਜਿਹੜਾ ਹੈ ਮੌਸਮ ਵਿਭਾਗ ਜਾਰੀ ਕਰ ਸਕਦਾ। ਕੱਲ੍ਹ ਦੀ ਜੋ ਅਪਡੇਟ ਹੋਏਗੀ ਤੁਹਾਡੇ ਨਾਲ ਲਾਈਵ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਜੀ ਮੀਂਹ ਦੇ ਆਸਾਰ ਜਿਹੜੇ ਆ ਐਜ਼ it ਉਸੇ ਤਰ੍ਹਾਂ ਬਣੇ ਹੋਏ ਨੇ, ਕਿਉਂਕਿ ਪੱਛਮੀ ਸਿਸਟਮ ਉਹਨੂੰ ਸਪੋਰਟ ਕਰ ਰਿਹਾ ਮੌਨਸੂਨ ਦੀਆਂ ਜਿਹੜੀਆਂ ਜੱਟ ਦੀਆਂ ਹਵਾਵਾਂ, ਜਿਹੜੀਆਂ ਕਿ ਇਸ ਵੇਲੇ ਮੌਨਸੂਨ ਟਰਫ ਪਹਾੜਾਂ ਦੇ ਨਾਲ ਲੱਗੀ ਹੋਈ ਹੈ, ਇਸ ਲਈ ਪਹਾੜਾਂ ਦੇ ਵਿੱਚ ਅਤੇ ਮੈਦਾਨਾਂ ਦੇ ਵਿੱਚ ਜ਼ਬਰਦਸਤ ਮੀਂਹ ਹਾਲੇ ਵੇਖਣ ਨੂੰ ਮਿਲਣਗੇ ਆਉਂਦੇ ਤਿੰਨ ਚਾਰ ਦਿਨ ਜਿਹੜੇ ਆ ਮੀਂਹ ਵਾਲੇ ਪੱਖ ਤੋਂ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਤਗੜੇ ਮੀਂਹ। ਸੋ ਜਿਹੜੇ ਡੈਮਾਂ ਵਾਲੇ ਪੱਖ ਤੋਂ ਆਪਾਂ ਦੇਖੀਏ, ਦਰਿਆਵਾਂ ਵਾਲੇ ਪੱਖ ਤੋਂ ਦੇਖੀਏ, ਉੱਥੇ ਲੈਵਲ ਜ਼ਰੂਰ ਚੜ੍ਹ ਰਿਹਾ ਪਾਣੀ ਦਾ, ਪਰ ਹਾਲੇ ਕੋਈ ਅਲਰਟ ਚੇਤਾਵਨੀ ਦਰਿਆਵਾਂ ਵਾਲੇ ਪੱਖ ਤੋਂ ਨਹੀਂ ਹੈ। ਕਿਤੇ ਨਾ ਕਿਤੇ ਬੰਨ੍ਹ ਟੁੱਟਣ ਦੀਆਂ ਜਿਹੜੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ, ਜਿੱਥੇ ਸਤਲੁਜ ਦਰਿਆ ਦਾ ਕਿਤੇ ਨਾ ਕਿਤੇ ਜਿਹੜੇ ਚੋਅ ਨਿਕਲਦੇ ਆ, ਜਿਹੜੇ ਨਾਲੇ ਨਦੀਆਂ ਨਿਕਲਦੇ ਆ, ਇੱਥੇ ਕਿਤੇ ਨਾ ਕਿਤੇ ਹਲਕੇ ਟੁੱਟੇ ਬੰਨ੍ਹ ਟੁੱਟਣ ਕਰਕੇ ਕੁਝ ਖਬਰਾਂ ਇੱਦਾਂ ਦੀਆਂ ਆ ਰਹੀਆਂ ਨੇ, ਫਾਜ਼ਿਲਕੇ ਵਿੱਚੋਂ, ਫਿਰੋਜ਼ਪੁਰ ਵਿੱਚੋਂ ਜਾਂ ਜਿੱਥੇ ਜਿੱਥੇ ਸਤਲੁਜ ਲੰਘਦਾ ਅਤੇ ਉੱਥੇ ਥੋੜ੍ਹਾ ਬਹੁਤ ਫਸਲਾਂ ਦਾ ਨੁਕਸਾਨ ਹੋਇਆ। ਹਾਲੇ ਫਿਲਹਾਲ ਚੇਤਾਵਨੀ ਅਲਰਟ ਮੌਸਮ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਜਾਰੀ ਕੀਤਾ ਗਿਆ, ਨਾ ਡੈਮਾਂ ਨੂੰ ਲੈ ਕੇ ਨਾ ਦਰਿਆਵਾਂ ਨੂੰ ਲੈ ਕੇ। ਕੋਈ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।